ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਾਂਗੇ ਵਿਆਕਰਨ ਭਾਗ ਯੋਜਕ। ਜਿਸ ਤਰ੍ਹਾਂ ਅਸੀਂ ਪਿਛਲੀ ਵੀਡੀਓ ਵਿੱਚ ਸੰਬੰਧਕ ਬਾਰੇ ਕੀਤਾ ਹੈ ਕਿ ਸੰਬੰਧਕ ਹੁੰਦਾ ਹੈ ਸੰਬੰਧ ਪ੍ਰਗਟ ਕਰਨ ਵਾਲਾ, ਉਸੇ ਪ੍ਰਕਾਰ ਯੋਜਕ ਹੈ ਜੋੜਨ ਵਾਲਾ। ਭਾਵ ਯੋਜਕ ਦਾ ਅਰਥ ਹੈ ਕਿ ਯੋਜਨਾਬੱਧ ਤਰੀਕੇ ਨਾਲ ਜੋੜਨਾ। ਭਾਵ ਕਿ ਉਹ ਸ਼ਬਦ ਜੋ ਦੋ ਵਾਕਾਂ, ਦੋ ਸ਼ਬਦਾਂ, ਵਾਕੰਸ਼ਾਂ ਜਾਂ ਉਪਵਾਕਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਹਿੰਦੇ ਹਨ। ਜਿਵੇਂ ਤੇ, ਅਤੇ, ਪਰ, ਕਿਉਂਕਿ, ਤਾਂ, ਸਗੋਂ, ਇਸ ਲਈ ਆਦਿ। ਇਹ ਸਾਰੇ ਸ਼ਬਦ ਕੀ ਹਨ? ਯੋਜਕ। ਅੱਗੇ ਅਸੀਂ ਇਸ ਦੀ ਉਦਾਹਰਣਾ ਕਰਾਂਗੇ। ਯੋਜਕ ਪ੍ਰੀਤ ਨੇ ਆਖਿਆ, ਇਹ ਇੱਕ ਵਾਕੰਸ਼ ਹੈ। ਉਹ ਅਗਲਾ ਹੈ, ਉਹ ਅੱਜ ਸਕੂਲ ਨਹੀਂ ਜਾਵੇਗਾ। ਇਹ ਦੋ, ਇੱਕ ਤਾਂ ਪੂਰਨ ਵਾਕ ਹੈ, ਇੱਕ ਵਾਕੰਸ਼। ਪੂਰਨ ਵਾਕ ਭਾਵ ਜਿਹੜਾ ਆਪਣੇ ਆਪ ਵਿੱਚ ਪੂਰਾ ਹੋਵੇ, ਭਾਵ ਕਿ ਜੇ ਅਸੀਂ ਉਸ ਵਾਕ ਨੂੰ ਇਕੱਲਾ ਵੀ ਲਿਖੀਏ ਤਾਂ ਵੀ ਉਹ ਇੱਕ ਕੁਝ ਆਪਾਂ ਨੂੰ ਸਪਸ਼ਟ ਰੂਪ ਵਿੱਚ ਕੋਈ ਗੱਲ ਸਪਸ਼ਟ ਕਰ ਰਿਹਾ ਹੋਵੇ, ਭਾਵ ਇਕੱਲੇ ਦਾ ਵੀ ਕੋਈ ਨਾ ਕੋਈ ਅਰਥ ਜ਼ਰੂਰ ਹੋਵੇ। ਅਤੇ ਅਪੂਰਨ ਉਹ ਹੁੰਦੇ ਹਨ ਜਿਨ੍ਹਾਂ ਦੇ ਨਾਲ ਕਿਸੇ ਪੂਰਨ ਵਾਕ ਦੀ ਲੋੜ ਪੈਂਦੀ ਹੋਵੇ ਤਾਂ ਉਸ ਦਾ ਅਰਥ ਹੈ ਜਿਹੜਾ ਉਹ ਸਪਸ਼ਟ ਹੋ ਸਕਦਾ ਹੋਵੇ। ਜਿਵੇਂ ਕਿ ਪਹਿਲਾ ਹੈ, ਪ੍ਰੀਤ ਨੇ ਆਖਿਆ ਉਹ ਅੱਜ ਸਕੂਲ ਨਹੀਂ ਜਾਵੇਗਾ। ਇਸ ਨੂੰ ਕੇ ਸ਼ਬਦ ਨਾਲ ਜੋੜਿਆ ਗਿਆ ਹੈ ਇਹਨਾਂ ਦੋ ਵਾਕਾਂ ਨੂੰ। ਇਸ ਲਈ ਜਿਹੜਾ ਕੇ ਸ਼ਬਦ ਹੈ ਉਹ ਹੈ ਯੋਜਕ। ਦੂਜੀ ਉਦਾਹਰਨ ਹੈ, ਰਾਮ ਸ਼ਾਮ ਘਰ ਜਾ ਰਹੇ ਹਨ। ਹੁਣ ਰਾਮ ਨਾਮ ਹੈ ਅਤੇ ਸ਼ਾਮ ਵੀ ਕੀ ਹੈ? ਨਾਮ। ਇਹਨਾਂ ਨਾਮ ਸ਼ਬਦਾਂ ਨੂੰ ਕਿਸ ਸ਼ਬਦ ਦੇ ਨਾਲ ਜੋੜਿਆ ਗਿਆ ਹੈ? ਅਤੇ ਨਾਲ। ਇਸ ਲਈ ਅਤੇ ਕੀ ਹੈ? ਯੋਜਕ। ਇਸ ਲਈ ਕਿਹਾ ਜਾਂਦਾ ਹੈ ਕਿ ਦੋ ਸ਼ਬਦਾਂ ਨੂੰ ਜੋੜਨ ਵਾਲਾ ਸ਼ਬਦ ਯੋਜਕ ਅਖਵਾਉਂਦਾ ਹੈ। ਇਸ ਲਈ ਰਾਮ ਸ਼ਾਮ ਦੋ ਨਾਮ ਸ਼ਬਦ ਹਨ ਤੇ ਇਹਨਾਂ ਨੂੰ ਅਤੇ ਸ਼ਬਦ ਨੇ ਆਪਸ ਵਿੱਚ ਜੋੜ ਦਿੱਤਾ ਹੈ। ਉਸੇ ਪ੍ਰਕਾਰ ਪਹਿਲੀ ਉਦਾਹਰਨ ਵਿੱਚ ਪ੍ਰੀਤ ਨੇ ਆਖਿਆ ਅਤੇ ਉਹ ਅੱਜ ਸਕੂਲ ਨਹੀਂ ਜਾਵੇਗਾ, ਇਹਨਾਂ ਦੋ ਸ਼ਬਦਾਂ ਨੂੰ ਕੇ ਸ਼ਬਦ ਨੇ ਆਪਸ ਵਿੱਚ ਜੋੜਿਆ ਹੈ। ਇਸ ਲਈ ਕੇ ਅਤੇ ਅਤੇ ਸ਼ਬਦ ਇਹ ਦੋਨੋਂ ਕੀ ਹਨ? ਯੋਜਕ।
ਅੱਗੇ ਹਨ ਯੋਜਕ ਦੀਆਂ ਕਿਸਮਾਂ। ਕਾਰਜ ਦੇ ਆਧਾਰ ਤੇ ਯੋਜਕ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਪਹਿਲੀ ਕਿਸਮ ਸਮਾਨ ਯੋਜਕ, ਦੂਜੀ ਅਧੀਨ ਯੋਜਕ। ਅੱਗੇ ਅਸੀਂ ਇਹਨਾਂ ਕਿਸਮਾਂ ਬਾਰੇ ਕਰਾਂਗੇ। ਪਹਿਲੀ ਕਿਸਮ ਹੈ ਸਮਾਨ ਯੋਜਕ। ਇਸ ਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਦੋ ਸਮਾਨ ਸ਼ਬਦਾਂ, ਵਾਕੰਸ਼ਾਂ ਅਤੇ ਵਾਕਾਂ ਨੂੰ ਸ਼ਬਦਾਂ, ਵਾਕੰਸ਼ਾਂ ਅਤੇ ਵਾਕਾਂ ਨੂੰ ਆਪਸ ਵਿੱਚ ਜੋੜਦੇ ਹਨ, ਉਹਨਾਂ ਨੂੰ ਸਮਾਨ ਯੋਜਕ ਕਹਿੰਦੇ ਹਨ। ਜਿਵੇਂ ਤੇ, ਪਰ, ਪਰੰਤੂ, ਇਸ ਕਰਕੇ, ਇਸ ਵਾਸਤੇ, ਸਗੋਂ, ਫਿਰ ਵੀ ਆਦਿ। ਇਹ ਸਾਰੇ ਸ਼ਬਦ ਸਮਾਨ ਯੋਜਕ ਅਖਵਾਉਂਦੇ ਹਨ। ਅੱਗੇ ਅਸੀਂ ਇਸ ਦੀਆਂ ਉਦਾਹਰਨਾਂ ਕਰਾਂਗੇ। ਸਮਾਨ ਯੋਜਕ ਦੀਆਂ ਉਦਾਹਰਨਾਂ। ਪਹਿਲੀ ਉਦਾਹਰਨ ਹੈ, ਮੰਤਰੀ ਜੀ ਆਏ। ਇਹ ਇੱਕ ਪੂਰਨ ਵਾਕ ਹੈ। ਉਹ ਭਾਸ਼ਣ ਦੇ ਕੇ ਚਲੇ ਗਏ। ਇਹ ਵੀ ਪੂਰਨ ਵਾਕ ਹੈ। ਭਾਵ ਕਿ ਪੂਰਨ ਵਾਕ ਜੇ ਅਸੀਂ ਇਸ ਨੂੰ ਇਕੱਲੇ ਨੂੰ ਵੀ ਲਿਖ ਦਿੰਦੇ ਹਾਂ ਕਿ ਮੰਤਰੀ ਜੀ ਆਏ, ਤਾਂ ਇਸ ਦਾ ਖੁਦ ਦਾ ਵੀ ਆਪਣਾ ਇੱਕ ਅਰਥ ਨਿਕਲਦਾ ਹੈ ਕਿ ਮੰਤਰੀ ਜੀ ਆਏ। ਦੂਸਰਾ ਹੈ ਜਿਹੜਾ, ਉਹ ਭਾਸ਼ਣ ਦੇ ਕੇ ਚਲੇ ਗਏ। ਇਹ ਵੀ ਪੂਰਨ ਵਾਕ ਹੈ। ਇਸ ਦਾ ਵੀ ਆਪਣੇ ਦਾ ਇਕੱਲੇ ਦਾ ਕੋਈ ਮਤਲਬ ਜ਼ਰੂਰ ਨਿਕਲਦਾ ਹੈ। ਇਹਨਾਂ ਦੋ ਪੂਰਨ ਵਾਕਾਂ ਨੂੰ ਜਿਹੜਾ ਸ਼ਬਦ ਆਪਸ ਵਿੱਚ ਜੋੜ ਰਿਹਾ ਹੈ, ਉਹ ਹੈ ਅਤੇ। ਮੰਤਰੀ ਜੀ ਆਏ ਅਤੇ ਉਹ ਭਾਸ਼ਣ ਦੇ ਕੇ ਚਲੇ ਗਏ। ਇਸ ਲਈ ਜਿਹੜਾ ਅਤੇ ਸ਼ਬਦ ਹੈ, ਉਹ ਹੈ ਯੋਜਕ। ਦੂਜੀ ਉਦਾਹਰਨ ਹੈ, ਉਹ ਬੜਾ ਘਮੰਡੀ ਹੈ, ਮੈਂ ਉਸ ਨੂੰ ਨਹੀਂ ਬੁਲਾਉਂਦਾ। ਇਸ ਵਿੱਚ ਦੋ ਵਾਕ ਦਿੱਤੇ ਗਏ ਨੇ। ਪਹਿਲਾ ਵਾਕ ਹੈ, ਉਹ ਬੜਾ ਘਮੰਡੀ ਹੈ, ਮੈਂ ਉਸ ਨੂੰ ਨਹੀਂ ਬੁਲਾਉਂਦਾ। ਹੁਣ ਇਹਨਾਂ ਦੋ ਵਾਕਾਂ ਨੂੰ ਕਿਸ ਸ਼ਬਦ ਨੇ ਜੋੜਿਆ ਹੈ? ਇਸ ਕਰਕੇ। ਇਸ ਕਰਕੇ ਸਮਾਨ ਯੋਜਕ ਹੈ। ਉਹ ਬੜਾ ਘਮੰਡੀ ਹੈ, ਇਸ ਕਰਕੇ ਮੈਂ ਉਸ ਨੂੰ ਨਹੀਂ ਬੁਲਾਉਂਦਾ। ਤੀਜੀ ਉਦਾਹਰਨ ਹੈ, ਰਿੰਕੂ ਭੀਮ ਦੋਵੇਂ ਸਕੇ ਭਰਾ ਹਨ। ਰਿੰਕੂ ਅਤੇ ਭੀਮ ਆ ਜਿਹੜਾ, ਉਹ ਨਾਮ ਸ਼ਬਦ ਹਨ। ਇਸ ਲਈ ਇਹਨਾਂ ਦੋ ਨਾਮ ਸ਼ਬਦਾਂ ਨੂੰ ਜੋੜਨ ਵਾਲਾ ਸ਼ਬਦ ਹੈ ਅਤੇ। ਅਤੇ ਸ਼ਬਦ ਕੀ ਹੈ? ਸਮਾਨ ਯੋਜਕ।
ਅੱਗੇ ਹੈ ਦੂਸਰੀ ਕਿਸਮ। ਦੂਸਰੀ ਕਿਸਮ ਹੈ ਅਧੀਨ ਯੋਜਕ। ਮਿਸ਼ਰਤ ਵਾਕ ਉਹ ਵਾਕ ਜਿਸ ਵਿੱਚ ਪ੍ਰਧਾਨ ਵਾਕ ਅਤੇ ਉਪ ਪ੍ਰਧਾਨ ਵਾਕ ਦੋਵੇਂ ਵਾਕਾਂ ਦੀ ਵਰਤੋਂ ਹੁੰਦੀ ਹੈ। ਹੁਣ ਪਹਿਲਾਂ ਅਧੀਨ ਯੋਜਕ ਬਾਰੇ ਜਾਣਨ ਤੋਂ ਪਹਿਲਾਂ ਸਾਨੂੰ ਮਿਸ਼ਰਤ ਵਾਕ ਬਾਰੇ ਜਾਣਨਾ ਹੋਵੇਗਾ ਕਿ ਮਿਸ਼ਰਤ ਵਾਕ ਕੀ ਹੁੰਦਾ ਹੈ। ਮਿਸ਼ਰਤ ਵਾਕ ਉਹ ਹੁੰਦਾ ਹੈ, ਕਹਿੰਦੇ, ਜਿਸ ਵਿੱਚ ਪ੍ਰਧਾਨ ਵਾਕ ਅਤੇ ਉਪ ਪ੍ਰਧਾਨ ਵਾਕ ਇਹ ਦੋਵੇਂ ਵਾਕਾਂ ਦੀ ਵਰਤੋਂ ਹੁੰਦੀ ਹੈ। ਹੁਣ ਅਧੀਨ ਯੋਜਕ ਦੀ ਪਰਿਭਾਸ਼ਾ ਕੀ ਹੋਵੇਗੀ? ਜਿਹੜੇ ਸ਼ਬਦ ਮਿਸ਼ਰਤ ਵਾਕਾਂ ਵਿੱਚ ਅਧੀਨ ਉਪਵਾਕਾਂ ਨੂੰ ਪ੍ਰਧਾਨ ਉਪਵਾਕਾਂ ਨਾਲ ਜੋੜਨ। ਅਧੀਨ ਯੋਜਕ ਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਮਿਸ਼ਰਤ ਵਾਕਾਂ ਨੂੰ ਅਧੀਨ ਉਪਵਾਕਾਂ ਨੂੰ ਵਿੱਚ ਮਿਸ਼ਰਤ ਵਾਕਾਂ ਵਿੱਚ ਅਧੀਨ ਉਪਵਾਕਾਂ ਨੂੰ ਪ੍ਰਧਾਨ ਉਪਵਾਕਾਂ ਨਾਲ ਜੋੜਨ, ਉਹਨਾਂ ਸ਼ਬਦਾਂ ਨੂੰ ਯੋਜਕ ਕਹਿੰਦੇ ਹਨ, ਅਧੀਨ ਯੋਜਕ ਕਹਿੰਦੇ ਹਨ। ਇਹਨਾਂ ਦੀ ਉਦਾਹਰਨ ਹੈ ਕਿ ਜਿਵੇਂ ਤੇ, ਅਤੇ, ਪਰ, ਕਿਉਂਕਿ, ਤਾਂ, ਸਗੋਂ, ਇਸ ਲਈ ਆਦਿ। ਇਹ ਸਾਰੇ ਸ਼ਬਦ ਕੀ ਨੇ? ਅਧੀਨ ਯੋਜਕ। ਇਹਨਾਂ ਦੀ ਅੱਗੇ ਉਦਾਹਰਨ ਕਰਦੇ ਹਾਂ। ਪਹਿਲੀ ਉਦਾਹਰਨ ਹੈ, ਰਮੇਸ਼ ਇਸ ਲਈ ਰੋਂਦਾ ਹੈ, ਉਹ ਸਾਈਕਲ ਤੋਂ ਡਿੱਗ ਪਿਆ ਸੀ। ਕਿਸ ਸ਼ਬਦ ਨੇ ਇਹਨਾਂ ਨੂੰ ਜੋੜਿਆ ਹੈ? ਪਹਿਲਾ ਹੈ ਪ੍ਰਧਾਨ ਉਪਵਾਕ ਤੇ ਦੂਸਰਾ ਪ੍ਰਧਾਨ ਵਾਕ। ਇਹ ਪ੍ਰਧਾਨ ਉਪਵਾਕ ਹੈ ਜਿਹੜਾ ਪਹਿਲਾ ਵਾਕ ਹੈ ਅਤੇ ਜਿਹੜਾ ਦੂਸਰਾ ਵਾਕ ਹੈ ਉਹ ਹੈ ਪ੍ਰਧਾਨ ਵਾਕ। ਕਿਉਂਕਿ ਪ੍ਰਧਾਨ ਵਾਕ ਜਿਹੜਾ ਪਹਿਲਾ, ਆਪਾਂ ਦੱਸੀਏ ਵੀ ਕੀ ਕਾਰਨ ਹੈ ਕਿ ਉਹ ਕਿਉਂ, ਕੀ ਜਿਹੜਾ ਕੰਮ ਹੋ ਰਿਹਾ ਹੈ ਕਿਉਂ ਹੋ ਰਿਹਾ ਹੈ। ਠੀਕ ਹੈ, ਇੱਥੇ ਹੁਣ ਰੋਣ ਦਾ ਕੰਮ ਹੋ ਰਿਹਾ, ਰਮੇਸ਼ ਰੋ ਰਿਹਾ ਹੈ, ਇਸ ਕਰਕੇ ਇਹ ਪ੍ਰਧਾਨ ਉਪਵਾਕ ਹੈ। ਜਿਹੜਾ ਪਹਿਲਾ ਕੰਮ ਹੋਇਆ ਹੈ ਉਹਦੇ ਡਿੱਗਣ ਦਾ ਕੰਮ ਹੋਇਆ ਹੈ ਕਿ ਉਹ ਸਾਈਕਲ ਤੋਂ ਡਿੱਗ ਪਿਆ ਸੀ। ਡਿੱਗਣ ਕਰਕੇ ਹੀ ਰੋਇਆ ਕਿ ਪਹਿਲਾਂ ਰੋਇਆ? ਨੋ, ਪਹਿਲਾਂ ਉਹ ਸਾਈਕਲ ਤੋਂ ਡਿੱਗਿਆ, ਇਸ ਲਈ ਇਹ ਪ੍ਰਧਾਨ ਵਾਕ ਹੈ। ਉਸ ਤੋਂ ਬਾਅਦ ਉਹ ਰੋਇਆ, ਇਸ ਲਈ ਰਮੇਸ਼ ਇਸ ਲਈ ਰੋਂਦਾ ਹੈ, ਇਸ ਲਈ ਉਹ ਪ੍ਰਧਾਨ ਉਪਵਾਕ ਹੈ। ਇਹਨਾਂ ਦੋ ਵਾਕਾਂ ਨੂੰ ਇਹ ਮਿਸ਼ਰਿਤ ਵਾਕ ਬਣ ਜਾਵੇਗਾ। ਹੁਣ ਇਹਨਾਂ ਮਿਸ਼ਰਿਤ ਵਾਕਾਂ ਦੇ ਵਿੱਚ ਜਿਹੜਾ ਪ੍ਰਧਾਨ ਉਪਵਾਕ ਹੈ ਤੇ ਪ੍ਰਧਾਨ ਵਾਕ ਹੈ, ਇਹਨਾਂ ਦੋਵਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰ ਰਿਹਾ ਹੈ ਕਿਉਂਕਿ, ਇਸ ਲਈ ਕਿਉਂਕਿ ਹੈ ਅਧੀਨ ਯੋਜਕ।
ਦੂਸਰੀ ਉਦਾਹਰਨ ਹੈ, ਮੈਂ ਜਾਣਦਾ ਹਾਂ ਤੂੰ ਰਮੇਸ਼ ਦਾ ਭਰਾ ਹੈ। ਠੀਕ ਹੈ, ਹੁਣ ਇੱਥੇ ਜਾਣਨ ਦਾ ਕੰਮ ਇਹ ਉਪਵਾਕ ਹੈ ਅਤੇ ਦੂਸਰਾ ਪੂਰਨ ਵਾਕ। ਪੂਰਨ ਵਾਕ ਭਾਵ ਤੂੰ ਰਮੇਸ਼ ਦਾ ਭਰਾ ਹੈ। ਜੇ ਅਸੀਂ ਇਸ ਨੂੰ ਇਕੱਲਾ ਵੀ ਲਿਖ ਦਈਏ ਤਾਂ ਵੀ ਉਸ ਦਾ ਕੋਈ ਨਾ ਕੋਈ ਮਤਲਬ ਨਿਕਲਦਾ ਹੈ, ਉਸ ਨੂੰ ਕਿਸੇ ਹੋਰ ਵਾਕ ਦੀ ਲੋੜ ਨਹੀਂ ਹੈ ਆਪਣਾ ਅਰਥ ਸਪਸ਼ਟ ਕਰਨ ਲਈ। ਇਸ ਲਈ ਇਹ ਪੂਰਨ ਵਾਕ ਹੈ। ਹੁਣ ਇਸ ਪੂਰਨ ਵਾਕ ਨੂੰ ਉਪਵਾਕ ਦੇ ਨਾਲ ਜੋੜਿਆ ਹੈ ਕੇ ਸ਼ਬਦ ਨੇ। ਕੇ ਸ਼ਬਦ ਹੈ ਅਧੀਨ ਯੋਜਕ। ਮੈਂ ਜਾਣਦਾ ਹਾਂ ਕਿ ਤੂੰ ਰਮੇਸ਼ ਦਾ ਭਰਾ ਹੈ। ਇਹ ਸਾਰਿਆ ਸਾਡਾ ਯੋਜਕ, ਯੋਜਕ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ, ਉਸ ਦੀਆਂ ਕਿਸਮਾਂ, ਦੋ ਕਿਸਮਾਂ, ਸਮਾਨ ਯੋਜਕ ਤੇ ਅਧੀਨ ਯੋਜਕ। ਤੁਸੀਂ ਇਹਨਾਂ ਦੀ ਦੁਹਰਾਈ ਕਰਨੀ ਹੈ ਅਤੇ ਵਾਕਾਂ ਦੇ ਵਿੱਚੋਂ ਯੋਜਕ ਸ਼ਬਦਾਂ ਦੀ ਪਹਿਚਾਣ ਕਰਨੀ ਸਿੱਖਣੀ ਹੈ। ਧੰਨਵਾਦ।